ਨੇਰਾਣਾ ਜੀ ਡਾਕਟਰ ਸੁਖਦੇਵ ਸਿੰਘ ਬੱਲਾ ਇਹ ਭਾਈ ਕਨੀਆ ਚੈਰੀਟੇਵ ਸੋਸਾਇਟੀ ਵੱਲੋਂ ਹਰ ਮਹੀਨੇ ਦੂਸਰੇ ਐਤਵਾਰ ਤਕਰੀਬਨ 22 ਬੀਬੀਆਂ ਨੂੰ ਜਿਹੜੀਆਂ ਜ਼ਰੂਰਤਮੰਦ ਬੀਬੀਆਂ ਨੂੰ ਉਹਨਾਂ ਨੂੰ ਰਾਸ਼ਨ ਸੋਸਾਇਟੀ ਦੇ ਬੁੱਕ ਦਫ਼ਤਰ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਪਿੰਡ ਜਿੰਦਰ ਆਂ ਅੰਚਲੀ ਵਿਖੇ ਦਿੱਤਾ ਜਾਂਦਾ ਹੈ। ਤੇ ਮਹੀਨੇ ਦਾ ਆਖੀਰਲਾ ਐਤਵਾਰ ਉਹ ਵੱਖ-ਵੱਖ ਪਿੰਡਾਂ ਦੇ ਗੁਰਦੁਆਰਾ ਸਾਹਿਬ ਗੁਰਮਤ ਸਭਾ ਨੂੰ ਕਰਾਇਆ ਜਾਂਦਾ ਹੈ ਢਾਡੀ ਪ੍ਰੋਗਰਾਮ ਬਾਹਰੋਂ ਕਥਾ ਬਾਚਕ ਪ੍ਰਚਾਰਕ ਭੁਲਾ ਕੇ ਵੱਖ-ਵੱਖ ਗੁਰਦੁਆਰਿਆਂ ਵਿੱਚ ਰਾਤ ਦੇ ਦੀਵਾਨ ਸਜਾਏ ਜਾਂਦੇ ਹਨ ਤਕਰੀਬਨ 2 ਘੰਟੇ ਦੀਵਾਨ ਜਿਹੜੇ ਉਹ ਸਜ ਤਲੀ ਆ ਪ੍ਰੋਗਰਾਮ ਜਿਹੜਾ ਰਸਤਾ ਇੱਕੋ ਪਿੰਡ ਵਿੱਚ ਚੱਲ ਰਿਹਾ ਹੈ ਨਹੀਂ ਨਹੀਂ ਇਹ ਤਕਰੀਬਨ ਸਾਡੇ ਨੇੜੇ ਤੇੜੇ ਕੋਈ 20-22 ਪਿੰਡਾਂ ਜਿਨ੍ਹਾਂ ਪਿੰਡਾਂ ਵਿੱਚ ਤਕਰੀਬਨ ਇੱਕ-ਇੱਕ ਦੋ-ਦੋ ਬੀਬੀਆਂ ਜ਼ਰੂਰਤਮੰਦ ਬੀਬੀਆਂ ਜਿਹੜੀਆਂ ਉਹਨਾਂ ਨੂੰ ਇਹ ਰਾਸ਼ਨ ਦਿੱਤਾ ਜਾਂਦਾ ਹੈ ਜਿਨ੍ਹਾਂ ਨੂੰ ਜ਼ਰੂਰਤ ਹੈ ਉਹਨਾਂ ਨੂੰ ਇਹ ਰਾਸ਼ਨ ਸੁਸਾਇਟੀ ਵੱਲੋਂ ਦਿੱਤਾ ਜਾਂਦਾ ਹੈ ਹਰੇਕ ਮਹੀਨੇ ਦੂਸਰੇ ਐਤਵਾਰ ਮੇਰਾ ਨਾਮ ਜੀ ਮਨਜੀਤ ਸਿੰਘ ਰਾਣੀਪੁਰ ਹੈ ਮੈਂ ਭਾਈ ਕਨਈਆ ਚੈਰੀਟੇਬਲ ਸੁਸਾਇਟੀ ਦਾ ਪ੍ਰਧਾਨ ਦੇ ਤੌਰ ਤੇ ਸੇਵਾ ਨਿਭਾ ਰਿਹਾ ਹਾਂ ਸਾਡੀ ਸੁਸਾਇਟੀ ਜਿਵੇਂ ਕਿ ਪਹਿਲੇ ਦੱਸਿਆ ਗਿਆ ਹੈ ਕਿ ਹਰ ਮਹੀਨੇ ਦੇ ਦੂਜੇ ਐਤਵਾਰ ਲੋੜਵੰਦ ਬੀਬੀਆਂ ਨੂੰ ਜਿਨ੍ਹਾਂ ਦਾ ਕੋਈ ਆਮਦਨ ਦਾ ਸਾਧਨ ਨਹੀਂ ਬੱਚੇ ਛੋਟੇ ਐ ਉਹਨਾਂ ਨੂੰ ਰਾਸ਼ਨ ਦਿੰਦੀ ਹੈ ਉਸ ਤੋਂ ਬਾਅਦ ਹਰ ਮਹੀਨੇ ਦੇ ਜਿਹੜਾ ਆਖਰੀ ਐਤਵਾਰ ਹੈ ਉਹਦੇ ਵਿੱਚ ਗੁਰਮਤ ਸਮਾਗਮ ਕਰਾਈ ਜਾਂਦੇ ਆ ਇਸ ਤੋਂ ਇਲਾਵਾ ਲੋੜਵੰਦ ਬੰਦਾ ਚਾਹੇ ਕੋਈ ਮਰੀਜ਼ ਹੁੰਦਾ ਜਾਂ ਕਿਸੇ ਦਾ ਮਕਾਨ ਮੁਕੰਟਿਆ ਜਾਂਦਾ ਉਹਦੇ ਬਾਰੇ ਵੀ ਸੁਸਾਇਟੀ ਜਿਹੜੀ ਆ ਉਹ ਸੇਵਾ ਵਿੱਚ ਹਮੇਸ਼ਾ ਤਤਪਰ ਰਹਿੰਦੀ ਹੈ ਹੁਣ 18 ਫਰਵਰੀ ਦਿਨ ਐਤਵਾਰ ਨੂੰ ਸੈਂਟਰਲ ਗੁਰਦੁਆਰਾ ਸਾਹਿਬ ਰਾਣੀਪੁਰ ਵਿਖੇ ਜਿਹੜਾ ਹੈ ਉਹ ਸੁਸਾਇਟੀ ਵੱਲੋਂ ਜਿਹੜਾ ਹੈ ਉਹ ਵਰਲਡ ਕੈਂਸਰ ਕੇਅਰ ਸੁਸਾਇਟੀ ਦੇ ਸਹਿਯੋਗ ਨਾਲ ਭਾਈ ਸਾਹਿਬ ਭਾਈ ਕੁਲਵੰਤ ਸਿੰਘ ਦੀ ਯੂਕੇ ਵਾਲੇ ਉਹਨਾਂ ਦੇ ਸਹਿਯੋਗ ਨਾਲ ਜਿਹੜਾ ਹੈ ਉਹ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ ਇਸ ਕੈਂਪ ਵਿੱਚ ਕਿਉਂਕਿ ਰੱਬ ਨਾ ਕਰੇ ਕਿਸੇ ਨੂੰ ਕੈਂਸਰ ਹੋ ਜੇ ਤਾਂ ਲਾਸਟ ਸਟੇਜ ਤੇ ਪਤਾ ਲੱਗਦਾ ਹੈ ਪਹਿਲੀ ਸਟੇਜ ਤੇ ਦੂਜੀ ਸਟੇਜ ਤੇ ਅਵਸਥਾ ਵਿੱਚ ਜਿਹੜਾ ਤੇ ਤੀਜੀ ਸਟੇਜ ਤੇ ਜਿਹੜਾ ਇਹ ਬੰਦੇ ਦਾ ਇਲਾਜ ਸੰਭਵ ਹੈ ਲਾਸਟ ਸਟੇਜ ਤੇ ਇਲਾਜ ਸੰਭਵ ਨਹੀਂ ਹੁੰਦਾ ਇਸ ਵਿੱਚ ਕੈਂਸਰ ਦੇ ਜਿਹੜੇ ਆ ਉਹ ਟੈਸਟ ਹੋਣਗੇ ਪਲੱਸ 슈ਗਰ ਤੇ ਅੱਖਾਂ ਦੇ ਟੈਸਟ ਵੀ ਹੋਣਗੇ ਜਿਹੜੇ ਬਿਲਕੁਲ ਮੁਫਤ ਹੋਣਗੇ ਨਜ਼ਰ ਦੇ ਐਨਕਾਂ ਬਿਲਕੁਲ ਫ੍ਰੀ ਦਿੱਤੀਆਂ ਜਾਣਗੀਆਂ ਸੋ ਜਿਸ ਕਿਸੇ ਨੂੰ ਵੀ ਲੋੜਵੰਦ ਨੂੰ ਲੋੜ ਹੋਏ ਦੂਜਾ ਇਹ ਹੈ ਕਿ ਇਹਦੇ ਵਿੱਚ ਜਿਹੜੀ ਰਿਪੋਰਟ ਹੈ ਉਹ ਗੁਪਤ ਰੱਖੀ ਜਾਏਗੀ ਉਹ ਜਿਹੜਾ ਬੰਦੇ ਦਾ ਟੈਸਟ ਹੋਏਗਾ ਉਹਦੇ ਮੋਬਾਈਲ ਤੇ ਰਿਪੋਰਟ ਆਏਗੀ ਉਹਦੀ ਕੋਈ ਚਰਚਾ ਵੀ ਨਹੀਂ ਬਣੇਗੀ ਚਰਚਾ ਦਾ ਵਿਸ਼ਾ ਨਹੀਂ ਬਣੇਗਾ ਸੋ ਅਸੀਂ ਸਾਰੇ ਇਲਾਕੇ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਇਹਦੇ ਵਿੱਚ ਹਿੱਸਾ ਲਿਆ ਜਾਵੇ ਕਿਉਂਕਿ ਇਹਦੇ ਵਿੱਚ ਚਾਹੇ 1000 ਬੰਦਾ ਵੀ ਆ ਜੇ ਉਹਨੂੰ ਜਿਹੜੀਆਂ ਐਨਕਾਂ ਫ੍ਰੀ ਦਿੱਤੀਆਂ ਜਾਣਗੀਆਂ ਦਵਾਈਆਂ ਵੀ ਮੌਕੇ ਤੇ ਫ੍ਰੀ ਦਿੱਤੀਆਂ ਜਾਣਗੀਆਂ ਹਰ ਤਰ੍ਹਾਂ ਦੇ ਬਿਮਾਰੀਆਂ ਦੇ ਟੈਸਟ ਜਿਹੜੇ ਆ ਉਹ ਸੰਸਾਰ ਪੱਧਰ ਲੈਵਲ ਦੀਆਂ ਜਿਹੜੀਆਂ ਮਸ਼ੀਨਾਂ ਨੇ ਲਵਾਟਰੀ ਮਸ਼ੀਨਾਂ ਨੇ ਉਹਦੇ ਵਿੱਚ ਹੋਣਗੇ ਆ ਨਾਰਮਲ ਮਸ਼ੀਨਾਂ ਨਹੀਂ ਹੋਣਗੀਆਂ ਜਿਹੜੀਆਂ ਕਿ ਸਾਡੇ ਬਹੁਤ ਵੱਡੇ ਮਹਿੰਗੇ ਹਸਪਤਾਲਾਂ ਜਿਹੜੀਆਂ ਮਸ਼ੀਨਾਂ ਉੱਥੇ ਹੁੰਦੀਆਂ ਨੇ ਉਹਨਾਂ ਮਸ਼ੀਨਾਂ ਦੁਆਰਾ ਜਿਹੜੇ ਏ ਟੈਸਟ ਕੀਤੇ ਜਾਣੇ ਆ ਸੋ 10 ਤੋਂ 4 ਵਜੇ ਤੱਕ ਇਹ ਕੈਂਪ ਜਿਹੜਾ ਹੈ ਮੈਂ ਦੁਆਰਾ ਦੱਸ ਦਿਆਂ ਕਿ ਸੈਂਟਰਲ ਗੁਰਦੁਆਰਾ ਸਾਹਿਬ ਰਾਣੀਪੁਰ ਵਿਖੇ ਇਹ ਕਿ ਬਹੁਤ ਵੱਡੀ ਖੁੱਲੀ ਜਗ੍ਹਾ ਹੈ ਉੱਥੇ ਪਾਣੀ ਦਾ ਪ੍ਰਬੰਧ ਹਰ ਇੱਕ ਤਰ੍ਹਾਂ ਦੇ ਪ੍ਰਬੰਧ ਹੈ ਈਵਨ ਦੇਣ ਜਿਹੜੀ ਸੰਗਤ ਆਣੀ ਹੈ ਸਾਡੇ ਕੋਲ ਉਹਦੇ ਲਈ ਰਾਸ਼ਨ ਲੰਗਰ ਪਾਣੀ ਦਾ ਪ੍ਰਬੰਧ ਵੀ ਹੋਏਗਾ ਸੋ ਸਾਰਿਆਂ ਨੂੰ ਬੇਨਤੀ ਹੈ ਕਿ ਬਾਦ ਚੜ ਕੇ ਇਹਦੇ ਵਿੱਚ ਹਿੱਸਾ ਲਿਆ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ